ਹੁਣ ਅਸੀਂ ਕਲਗੀਧਰ ਪਾਤਸ਼ਾਹ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਿੰਘਾਂ ਨੂੰ ਕਿਉਂ ਯਾਦ ਕਰਦੇ ਹਾਂ? ਇੱਕ ਗੱਲ ਤਾਂ ਇਹ ਕਿ ਉਹ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਕੱਖਾਂ ਵਾਂਗੂ ਰੁਲ ਜਾਂਦੀਆਂ ਨੇ। ਆਹ ਮਾਤਮੀ ਬਿਗਲ ਦਾ ਵੀ ਕਿਤੇ ਜ਼ਿਕਰ ਮਿਲਦਾ ਹੈ ਕਿ ਕਹਿੰਦੇ ਜੀ ਮਾਤਮੀ ਬਿਗਲ ਵਜਾਉਣਾ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਸਿੱਖ ਨਗਾਰਾ ਵਜਾਉਂਦਾ ਹੈ, ਮਾਤਮੀ ਬਿਗਲ ਨਹੀਂ। ਮਾਤਮ ਸੋਗ ਦੀ ਨਿਸ਼ਾਨੀ ਹੈ। ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਜਿਹੜਾ ਸਿੱਖ ਕੌਮ ਜਿਹੜੀ ਸਿੱਖ ਕੌਮ ਜਦੋਂ ਤੀਹ ਹਜ਼ਾਰ ਸਿੰਘ ਸ਼ਹੀਦ ਹੋ ਗਏ ਕੁੱਪ ਰਹੀੜੇ ਦੇ ਮੈਦਾਨਾਂ ਦੇ ਵਿੱਚ ਅਬਦਾਲੀ ਦੀਆਂ ਫੌਜਾਂ ਨਾਲ ਲੜਦੇ ਹੋਏ, ਉਦੋਂ ਵੀ ਨਿਹੰਗ ਸਿੰਘਾਂ ਨੇ, ਇੱਕ ਨਿਹੰਗ ਸਿੰਘ ਨੇ ਅਟਾਰੀ ਦੇ ਉੱਤੇ ਚੜ੍ਹ ਕੇ ਆਖਿਆ ਸੀ, ਤੱਤ ਖਾਲਸਾ ਰਹਿ ਗਏ ਰਹਿ ਸੋ ਖੋਟ ਗਵਾਏ। ਖਾਲਸਾ ਜੀ, ਢਹਿੰਦੀ ਢਹਿੰਦੀ ਕਲਾ ਵਿੱਚ ਜਾਣ ਦੀ ਰੋੜ ਲੋੜ ਨਹੀਂ, ਅਜੇ ਤੱਤ ਖਾਲਸਾ ਜਿਉਂਦਾ ਹੈ। ਉਸ ਕੌਮ ਨੂੰ ਮਾਤਮੀ ਬਿਗਲ ਵਜਾਇਆ ਜਾਵੇ, ਉਸ ਕੌਮ ਦੇ ਗੁਰੂ ਦੇ ਪੁੱਤਰਾਂ ਲਈ ਮਾਤਮੀ ਬਿਗਲ ਵਜਾਇਆ ਜਾਵੇ, ਇਹ ਕੋਈ ਚੰਗੀ ਗੱਲ ਨਹੀਂ। ਮਾਤਮੀ ਬਿਗਲ ਵੱਜਦਾ ਹੈ ਜਿਹੜੇ ਜ਼ਮੀਰ ਵੇਚ ਕੇ ਮਰਦੇ ਨੇ। ਮਾਤਮੀ ਬਿਗਲ ਵੱਜਦਾ ਹੈ ਜਿਹੜੇ ਜ਼ਮੀਰ ਵੇਚ ਕੇ ਕੁਰਸੀ ਲਈ ਮਰ ਮਰਦੇ ਨੇ। ਨਾ ਉਹਨਾਂ ਨੇ ਜ਼ਰ ਲਈ ਜ਼ਮੀਨ ਜ਼ਰ ਲਈ ਲੜੇ, ਨਾ ਜੋਰੂ ਲਈ ਲੜੇ, ਨਾ ਜ਼ਮੀਨ ਨਾ ਜ਼ਮੀਨ ਲਈ ਲੜੇ। ਉਹ ਮਨੁੱਖਤਾ ਲਈ ਲੜੇ, ਧਰਮ ਲਈ ਲੜੇ, ਸ਼ਹੀਦ ਹੋਏ। ਮਨੁੱਖਤਾ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਧਰਮ ਲਈ ਕੁਰਬਾਨੀਆਂ ਕੀਤੀਆਂ। ਅਤੇ ਮਾਤਮੀ ਬਿਗਲ ਉਹਨਾਂ ਲਈ ਵੱਜਦਾ ਨਹੀਂ, ਉਹਨਾਂ ਲਈ ਨਗਾਰੇ ਵੱਜਦੇ ਨੇ। ਔਰੰਗਜ਼ੇਬ ਨੂੰ ਮਹਾਰਾਜ ਨੇ ਆਖਿਆ ਸੀ, ਕਹਿੰਦੇ ਚਾਰ ਚੰਗਿਆੜੀਆਂ ਬੁਝਾ ਕੇ, ਜ਼ਫਰਨਾਮੇ ਦੇ ਵਿੱਚ ਚਾਰ ਚੰਗਿਆੜੀਆਂ ਬੁਝਾ ਕੇ ਔਰੰਗਜ਼ੇਬ ਇਹ ਨਾ ਸਮਝੀ ਕਿ ਤੂੰ ਪੂਰੀ ਅੱਗ ਨੂੰ ਸ਼ਾਂਤ ਕਰ ਲਏਗਾ। ਚਾਰ ਚੰਗਿਆੜੀਆਂ ਨੂੰ ਬੁਝਾਉਣ ਦੇ ਨਾਲ ਅੱਗ ਦਾ ਭਾਂਬੜ ਕਦੇ ਖਤਮ ਨਹੀਂ ਹੁੰਦਾ, ਇਹ ਤੇਰੇ ਰਾਜ ਨੂੰ ਸਾੜ ਕੇ ਰੱਖ ਦੇਵੇਗਾ। ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਸਮਝਦਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਸ਼ਾਂਤ ਕਰ ਦਿੱਤਾ, ਅਜੇ ਮੇਰਾ ਪੰਜਵਾਂ ਪੁੱਤਰ ਖਾਲਸਾ ਜਿਉਂਦਾ ਹੈ, ਜਿਹੜੇ ਤੇਰਾ ਪੈਰਾਂ ਥੱਲੇ ਅਜਿਹੀ ਅੱਗ ਬਾਲੇਗਾ ਕਿ ਤੇਰਾ ਰਾਜ ਇਸ ਦੇ ਵਿੱਚ ਸੜ ਜਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਚੜ੍ਹਦੀ ਕਲਾ ਹੈ ਸਿੱਖ ਕੌਮ ਦੀ, ਚੜ੍ਹਦੀ ਕਲਾ ਹੈ। ਜਦੋਂ ਮਹਾਰਾਜ ਦੇ ਪੁੱਤਰਾਂ ਦੀ ਸ਼ਹੀਦੀ ਦੀ ਮਹਾਰਾਜ ਨੂੰ ਖਬਰ ਮਿਲਦੀ ਹੈ, ਮਹਾਰਾਜ ਦੇ ਦੋ ਪੁੱਤਰ ਅੱਖਾਂ ਸਾਹਮਣੇ ਸ਼ਹੀਦ ਹੋ ਗਏ, ਮਹਾਰਾਜ ਨੇ ਜੈਕਾਰੇ ਗਜਾਏ। ਮਹਾਰਾਜ ਨੂੰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੀ ਸ਼ਹੀਦੀ ਦੀ ਖਬਰ ਮਿਲੀ, ਮਹਾਰਾਜ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਤੀਰ ਦੀ ਨੋਕ ਨਾਲ ਘਾਹ ਦੀ ਬੂਟੀ ਪੁੱਟ ਕੇ ਕਿਹਾ, ਹੁਣ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮਾਤਮ ਨਹੀਂ, ਇਹ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਵਿਸ਼ੇ ਤੋਂ ਦੂਰ ਨਾ ਜਾਈਏ। ਮਹਾਰਾਜ ਜੀ ਕਹਿੰਦੇ ਨੇ, ਭਾਈ ਬਿਨਾਂ ਨਾਮ ਤੋਂ ਕਿਤੇ ਢੋਈ ਨਹੀਂ।